ਸਤਿ ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਜੀ ਇਸ ਟਾਈਮ ਮਾਨੂੰਪੁਰ, ਬਰੋਟੀਆਂ ਵਾਲਾ ਕਹਿੰਦੇ ਨੇ ਇਹਨੂੰ। ਆਹ ਕਮਰਾ ਜੀ ਸਰਦਾਰ ਲਾਭ ਸਿੰਘ ਔਰ ਸਰਦਾਰ ਗੁਰਮੇਲ ਸਿੰਘ ਨੰਬਰਦਾਰ ਜੀ ਦੇ ਭਰਾ ਨੇ ਅਤੇ ਲਾਭ ਸਿੰਘ ਦੇ ਕੋਈ ਔਲਾਦ ਨਾ ਹੋਣ ਕਾਰਨ ਉਹਨਾਂ ਨੇ ਸਰਦਾਰ ਸੁਖਦੇਵ ਸਿੰਘ ਨੰਬਰਦਾਰ ਜੀ ਨੂੰ ਗੋਦ ਲੈ ਲਿਆ ਸੀ ਅਤੇ ਜੋ ਲਾਭ ਸਿੰਘ ਦੀ ਜ਼ਮੀਨ ਜਾਇਦਾਦ ਸੀ, ਉਹ ਵੀ ਸੁਖਦੇਵ ਸਿੰਘ ਦੇ ਕੋਲ ਹੀ ਹੈ, ਉਹੀ ਸਾਂਭਦੇ ਨੇ। ਇਹ ਕਮਰਾ 1949 ਦੇ ਵਿੱਚ, ਜਿਸ ਟਾਈਮ ਲੋਕ ਮੱਝਾਂ ਚਾਰਦੇ ਹੁੰਦੇ ਸੀ, ਗਾਵਾਂ ਚਾਰਦੇ ਹੁੰਦੇ ਸੀ, ਪਾਣੀ ਦਾ ਕੋਈ ਸਾਧਨ ਨਹੀਂ ਸੀ ਹੁੰਦਾ। ਇਹ ਕਮਰਾ ਤੇ ਇੱਕ ਆਹ ਹਲਟੀ ਇਹ ਲਗਾਈ ਸੀ। ਇਹ ਖੂਹੀ ਤੁਸੀਂ ਦੇਖ ਲਓ ਵੀ ਇਹ ਉਸ ਟਾਈਮ ਦੀਆਂ ਇੱਟਾਂ ਦੀ ਓ ਆ ਥੱਲੇ, ਉਹ ਦੇਖੋ, ਇਹ ਆ ਉੱਪਰ ਰਦੇ ਲੱਗੇ ਹੋਏ ਨੇ ਨਵੇਂ, ਇਹ ਉਸ ਟਾਈਮ ਦੀ ਓ ਆ, ਤੁਸੀਂ ਦੇਖ ਸਕਦੇ ਹੋ ਥੱਲੇ ਤੱਕ। ਤੇ ਆਹ ਦੇਖੋ, ਥੱਲੇ ਤੱਕ ਦੇਖੋ, ਆਹ ਹਲਟੀ ਦਾ ਜਿਹੜਾ ਹੈਗਾ ਇਹ ਪੌਣੀ ਵਗੈਰਾ ਲਾਈ ਹੋਈ ਏ, ਲੱਗੀ ਹੋਈ ਆ। ਇਹ 'ਚ ਟਿੰਡਾਂ ਹੁੰਦੀਆਂ ਸੀ ਦੱਸਦੇ ਨੇ। ਉਹ ਟਿੰਡਾਂ ਪਹਿਲਾਂ ਕਿਤੇ ਪੰਚਾਇਤ ਨੇ ਵੇਚ ਬੂਚਤੀਆਂ, ਟਿੰਡਾਂ ਵੀ ਹਲਟੀ ਵੀ ਇੱਥੇ ਹੁੰਦੀ ਸੀਗੀ, ਵੇਚ ਬੂਚਤੀ। ਆਹ ਕੁੰਡ ਬਣੀ ਹੋਈ ਆ, ਉਸ ਟਾਈਮ ਦੀ 1949 ਦੀ ਉਹ ਇਹ ਕੁੰਡ ਬਣੀ ਹੋਈ ਆ। ਇਹ ਲਾਭ ਸਿੰਘ ਜੀ ਨੇ ਸੇਵਾ ਕਰਾਈ ਸੀ ਇਹਦੀ, ਗੁਰਮੇਲ ਸਿੰਘ ਲੰਬੜਦਾਰ ਜੀ ਦਾ ਭਰਾ ਸੀ ਅਤੇ ਸੁਖਦੇਵ ਸਿੰਘ ਨੰਬਰਦਾਰ ਉਹਨੇ ਲਾਭ ਸਿੰਘ ਨੇ ਗੋਦ ਲਿਆ ਹੋਇਆ ਸੀ। ਤੇ ਇਹ ਬਾਕੀ ਇੱਥੇ ਮੁੰਡੇ ਅਕੈਡਮੀ ਵੀ ਬਣਾਈ ਸੀ, ਕਬੱਡੀ ਕਬੁੱਡੀ ਖੇਡਦੇ ਹੁੰਦੇ ਸੀ, ਪ੍ਰੈਕਟਿਸ ਕਰਦੇ ਹੁੰਦੇ ਸੀ। ਆਹ ਦੇਖੋ ਪ੍ਰੈਕਟਿਸ ਵਾਲੇ ਸਿਸਟਮ, ਉਹ ਦੇਖੋ ਤੁਸੀਂ, ਤੇ ਧਿਆਨ ਨਾਲ ਦੇਖੋ, ਉਹ ਤੁਹਾਨੂੰ ਪੋਲ ਪੂਲ ਜਿਹੇ ਦਿਖਦੇ ਨੇ, ਧਿਆਨ ਨਾਲ ਦੇਖੋ ਤੁਸੀਂ। ਇਹ ਪੋਲ, ਇਹ ਰੱਸਾ ਚੜ੍ਹਨ ਨੂੰ ਪਾਇਆ ਹੋਇਆ, ਰੱਸਾ ਚੜ੍ਹਦੇ ਨੇ ਉੱਪਰ ਤੇ ਪ੍ਰੈਕਟਿਸ ਕਰਦੇ ਹੁੰਦੇ ਸੀ। ਇੱਧਰ ਆ ਵੀ ਪੱਟ ਕੇ ਵਾਹ ਕੇ ਪ੍ਰੈਕਟਿਸ ਵਾਸਤੇ ਬਣਾਇਆ ਹੋਇਆ ਜਗ੍ਹਾ। ਤੇ ਆਹ ਜਿਹੜੇ ਪਿੱਪਲ ਬਰੋਟੇ ਵਗੈਰਾ ਨੇ, ਉਸ ਟਾਈਮ ਪੰਚਾਇਤ ਨੇ ਇਹ ਵੀ ਵੇਚ ਬੂਚਤੇ ਸੀਗੇ। ਤੇ ਇਹ ਭਿੰਦਰ ਸਿੰਘ ਆ, ਉਹਨੇ ਇਹ ਫਿਰ ਸੇਵਾ ਕਰੀ ਆ ਬਰੋਟਿਆਂ ਬਰੂਟਿਆਂ ਦੀ, ਪਿੱਪਲਾਂ ਪੁੱਪਲਾਂ ਦੀ, ਇਹ ਉਹਨੇ ਲਗਾਏ ਨੇ। ਆਹ ਦੇਖੋ, ਵਧੀਆ ਛਾਵਾਂ ਹੋਈ ਹੋਈ ਆ, ਬੱਚੇ ਪ੍ਰੈਕਟਿਸ ਕਰਦੇ ਨੇ। ਕਮਰਾ ਦੇਖੋ ਤੁਸੀਂ, ਡਿਜ਼ਾਈਨ ਪਿੱਲਰਾਂ ਦਾ ਦੇਖੋ, ਉਹ ਟਾਈਮ ਇਹ ਡਿਜ਼ਾਈਨ ਚੱਲਦੇ ਹੁੰਦੇ ਸੀ ਪਿੱਲਰ। ਆਹ ਦੇਖੋ, ਥੱਲਿਓਂ ਇਹ ਇੱਟਾਂ ਨਿਕਲ ਗਈਆਂ, ਖਰਨ ਲੱਗ ਗਈ। ਜੇ ਇਹਦਾ ਹੁਣ ਸੰਭਾਲ ਕੀਤੀ ਗਈ ਤਾਂ ਸਾਂਭਿਆ ਜਾਊ, ਕਿਉਂਕਿ ਇਹ ਪੁਰਾਣੀ ਵਿਰਾਸਤ ਆ ਜੀ, ਇਹ ਵੀ ਬਜ਼ੁਰਗਾਂ ਦੀ। ਤੇ ਆਹ ਦੇਖੋ ਡਿਜ਼ਾਈਨ ਕਮਰੇ ਦਾ, ਅੰਦਰੋਂ ਦੇਖਦੇ ਆ, ਕੁੰਡਾ ਖੁੱਲ੍ਹਾ ਹੀ ਆ। ਆਹ ਦੇਖੋ ਇਹ, ਆਹ ਦੇਖੋ, ਆਹ ਉੱਠਣ ਲੱਗ ਗਈ ਹੁਣ, ਗਿਰਨ ਲੱਗ ਗਿਆ ਸਮ। ਠੀਕ ਹੈ ਜੀ, ਤੇ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਕਮਰਾ। ਤੇ ਆਹ ਦੇਖੋ ਮੁੰਡਿਆਂ ਦਾ ਸਮਾਨ ਪਿਆ ਪ੍ਰੈਕਟਿਸ ਵਾਲਿਆਂ ਦਾ। ਆਹ ਦੇਖੋ ਅੰਦਰੋਂ ਧਿਆਨ ਨਾਲ ਕਮਰਾ ਦੇਖੋ।
ਪ੍ਰੈਕਟਿਸ ਵਾਲੇ ਮੁੰਡਿਆਂ ਦਾ ਸਮਾਨ ਪਿਆ। ਉਹ ਦੇਖੋ, ਪ੍ਰੈਕਟਿਸ ਕਰਦੇ ਨੇ ਮੁੰਡੇ। ਤੇ ਅੰਦਰ ਹਨੂਮਾਨ ਜੀ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ ਦੀ ਆ, ਹੋਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ। ਮੁੰਡੇ ਅੱਜ ਆਏ ਨਹੀਂ ਮੈਨੂੰ ਲੱਗਦਾ। ਇਹ ਕਮਰਾ ਦੇਖੋ ਅੰਦਰ, ਆਹ ਦੇਖੋ। ਇੱਕ ਇੱਥੇ ਉਸ ਪਰਿਵਾਰ ਨਾਲ ਮੇਰੀ ਗੱਲ ਹੋਈ ਸੀ, ਸੁਖਦੇਵ ਸਿੰਘ ਉਹਨਾਂ ਨਾਲ। ਉਹਨਾਂ ਦੇ ਬੇਟੇ ਜਗਦੇਵ ਸਿੰਘ ਦਾ ਜਨਮ ਹੋਇਆ ਸੀ 1979 'ਚ। ਔਰ 1979 'ਚ ਉਹ ਕਹਿੰਦੇ ਇੱਕ ਨਲਕਾ ਵੀ ਲਵਾਇਆ ਸੀ, ਜੋ ਕਿ ਹੁਣ ਇਸ ਟਾਈਮ ਉਰੇ ਹੈ ਨਹੀਂ ਨਲਕਾ। ਤੇ ਅਕੈਡਮੀ ਵਾਲਿਆਂ ਨੇ ਬਾਅਦ 'ਚ ਇਹ ਸਮਰਸੀਬਲ ਦਾ ਬੋਰ ਬੂਰ ਕਰਾਇਆ ਸੀ। ਆਹ ਦੇਖੋ, ਆਹ ਪਿਆ ਸਮਾਨ ਸਮੂਨ ਜਿਹਾ, ਇਹ ਬੋਰ ਮੋਟਰ ਮੂਟਰ ਵੀ ਵਿੱਚ ਹੈ ਨਹੀਂ, ਜਾਂ ਤਾਂ ਕੋਈ ਕੱਢ ਕੁੱਢ ਕੇ ਲੈ ਗਿਆ ਜਾਂ ਫਿਰ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ। ਤੇ ਇਹ ਦੇਖੋ ਧਿਆਨ ਨਾਲ, ਉਸ ਟਾਈਮ ਇਹ ਪਾਣੀ ਦੇ ਸਾਧਨ ਘੱਟ ਹੋਣ ਕਾਰਨ ਇਹ ਸੇਵਾ ਮਹਾਨ ਸੇਵਾ ਸੀ ਜੀ। ਜਿਹੜਾ ਆਪਾਂ ਕਿਸੇ ਨੂੰ ਪਾਣੀ ਪਿਲਾਉਣਾ ਪਿਆਏ ਨੂੰ, ਉਹ ਇੱਕ ਮਹਾਨ ਸੇਵਾ ਹੋ ਜਾਂਦੀ ਹੈ। ਤੇ ਤੁਸੀਂ ਖੂਹੀ ਦੁਬਾਰਾ ਤੁਹਾਨੂੰ ਫੇਰ ਦਿਖਾਉਣਾ। ਇਹ 1949 ਦੀ ਬਣੀ ਹੋਈ ਆ ਇਹ ਖੂਹੀ ਔਰ ਇਹ ਕਮਰਾ ਦੇਖੋ ਧਿਆਨ ਨਾਲ। ਇਹ ਚੀਜ਼ਾਂ ਜੀ ਅਸੀਂ ਜੇ ਸਾਂਭ ਲਈਏ ਇਹਨਾਂ ਚੀਜ਼ਾਂ ਨੂੰ, ਇਹ ਸਾਡਾ ਧਰੋਹਰ ਆ ਤੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੇ। ਗਾਹਾਂ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ ਵੀ ਅਸੀਂ ਇਹ ਚੀਜ਼ਾਂ ਸਾਡੇ ਬਜ਼ੁਰਗਾਂ ਦੀਆਂ ਹੁੰਦੀਆਂ ਸੀ, ਇੱਦਾਂ ਦੇ ਖੂਹ ਹੁੰਦੇ ਸੀ, ਆਹ ਹੁੰਦੇ ਸੀ। ਅਸੀਂ ਖੂਹ ਪੂਰਨ ਲੱਗ ਗਏ ਉਹਨਾਂ ਨੂੰ ਸਾਂਭਣ ਦੀ ਬਜਾਏ। ਉਹ ਦੇਖੋ ਜੀ, ਉੱਧਰ ਉਹ ਜਗ੍ਹਾ ਤੁਸੀਂ ਦੇਖਦੇ ਹੋ, ਉੱਧਰ ਉਹ ਇਹ ਸਾਰੀ ਜਗ੍ਹਾ ਉਹਨਾਂ ਨੇ ਦਾਨ ਕਰੀ ਸੀ। ਉਹ ਦੇਖੋ ਧਿਆਨ ਨਾਲ, ਸਾਰੀ ਜਗ੍ਹਾ ਉਹ ਸੜਕ ਨੂੰ ਲੱਗ ਜਾਂਦੀ ਆ ਉੱਧਰ। ਉਹ ਦੇਖੋ, ਉਹ ਸਾਰੀ ਜਗ੍ਹਾ ਉਹਨਾਂ ਦੀ ਦਾਨ ਕਰੀ ਹੋਈ ਆ, ਲਾਭ ਸਿੰਘ ਜੀ ਦੀ। ਤੇ ਉਹਨਾਂ ਦੇ ਘਰੋਂ ਸਰਜੀਤ ਕੌਰ ਸੀਗੀ। ਤੇ ਆਹ ਦੇਖੋ, ਧਿਆਨ ਨਾਲ ਦੇਖੋ। ਦੇਖੋ, ਇਹ ਹੁਣ ਜਿਹੜੇ ਪਿੱਪਲ ਬਰੋਟੇ ਲਾਏ ਨੇ ਭਿੰਦਰ ਸਿੰਘ ਨੇ, ਇਹ ਵੀ ਪਰਉਪਕਾਰ ਦਾ ਕੰਮ ਆ। ਕਿੰਨੇ ਪੰਛੀ ਆ ਜਿਹੜੇ, ਕਿੰਨੇ ਇਹਦੇ ਉੱਤੇ ਆ ਕੇ ਬਹਿੰਦੇ ਆ, ਆਪਣੇ ਬੱਚੇ ਦਿੰਦੇ ਆ, ਫਿਰ ਉਹਨਾਂ ਦੇ ਬੱਚੇ ਵੱਡੇ ਹੁੰਦੇ ਆ। ਠੀਕ ਆ ਜੀ। ਉਹ ਦੇਖੋ ਦਾੜ੍ਹੀ ਬਰੋਟੇ ਦੀ ਦੇਖੋ ਕਿੰਨੀ ਥੱਲੇ ਤੱਕ ਲੱਗਣ ਵਾਲੀ ਹੋ ਗਈ। ਤੇ ਉਹ ਕੋਈ ਰਾਹਗੀਰ ਜਾਂਦਾ, ਉਹਨੂੰ ਛਾਂ ਵੀ ਦਿੰਦੇ ਨੇ ਇਹ ਦਰਖਤ। ਨਾਲੇ ਜਿਹੜਾ ਪਿੱਪਲ ਆ, ਇਹ ਤਾਂ ਆਕਸੀਜਨ 24 ਘੰਟੇ ਆਕਸੀਜਨ ਹੀ ਛੱਡਦਾ। ਇਹ ਤਾਂ ਬਹੁਤ ਜ਼ਿਆਦਾ ਆਕਸੀਜਨ ਪੈਦਾ ਕਰਦਾ। ਤੇ ਇਹ ਦੇਖੋ ਜੀ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਜੋ ਹੈ ਇਹ ਆਪਣੇ ਬਜ਼ੁਰਗਾਂ ਦੇ ਕੰਮ ਕਰੇ ਹੋਏ ਨੇ।
ਜਿਵੇਂ ਖੂਹੀ ਲਾਈ ਹੋਈ ਹੈ ਜਾਂ ਹੋਰ ਕਰੇ, ਇਹ ਚੀਜ਼ਾਂ ਨੂੰ ਆਪਾਂ ਸਾਂਭ ਕੇ ਰੱਖੀਏ ਤਾਂ ਬਹੁਤ ਵਧੀਆ ਗੱਲ ਆ। ਮੇਰੀ ਬੇਨਤੀ ਆ ਵੀ ਜਿਹਦੇ ਵੀ ਖੂਹ ਹੈਗਾ, ਉਹਨੂੰ ਖੂਹ ਨੂੰ ਸਾਂਭੋ, ਉਹਨੂੰ ਸਮਾਰੋ, ਸਮਾਰ ਕੇ ਵਧੀਆ ਬਣਾਓ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਰਹੇ ਵੀ ਇੱਦਾਂ ਪਹਿਲਾਂ ਸਾਡੇ ਬਜ਼ੁਰਗ ਮਿਹਨਤ ਕਰਦੇ ਸੀ, ਇੱਦਾਂ ਆਹ ਚੀਜ਼ਾਂ ਬਣਦੀਆਂ ਸੀ, ਇੱਦਾਂ ਹੁੰਦਾ ਸੀ, ਉਹ ਪਤਾ ਲੱਗਦਾ ਰਹੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।